ਛੋਟੀ ਜਿਹੀ ਸੁਹਾਗੀ ਤੇ ਛੋਟੀਆਂ ਛੋਟੀਆਂ ਕਿਆਰੀਆਂ। ਛੋਟੀਆਂ ਛੋਟੀਆਂ ਕਿਆਰੀਆਂ, ਕਿਸੇ 'ਚ ਅਲਸੀ, ਕਿਸੇ 'ਚ ਸਰ੍ਹੋਂ, ਵੱਖੋ ਵੱਖਰੀਆਂ ਚੀਜ਼ਾਂ ਐਤਕੀਂ ਲਾਈਆਂ ਆ। ਬੁਲਾਉਂਦੇ ਆ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਬੜੇ ਦਿਨਾਂ ਬਾਅਦ ਵਲੌਗ ਆਪਾਂ ਬਣਾ ਰਹੇ ਆ ਤੇ ਅੱਜ ਜੋ ਵੀ ਕੰਮ ਕਰਾਂਗੇ ਤੇ ਤੁਹਾਡੇ ਨਾਲ ਆਪਾਂ ਜ਼ਰੂਰ ਵੀਡੀਓ ਸਾਂਝੀ ਕਰਾਂਗੇ। ਦੇਖਿਓ ਆਪਣਾ ਵਲੌਗ ਜ਼ਰੂਰ। ਤੇ ਸੱਜਰੀ ਸਵੇਰ ਚੜ੍ਹੀ ਆ, ਧੁੰਦ ਪਈ ਆ ਮੱਠੀ ਮੱਠੀ ਸਾਰੇ ਪਾਸੇ ਤੇ ਸੂਰਜ ਵੀ ਉਹ ਦੀਂਹਦਾ ਮੱਠੇ ਮੱਠੇ, ਮੱਠਾ ਮੱਠਾ ਜਿਹਾ ਸੂਰਜ ਦੀਂਹਦਾ ਆ। ਤੇ ਧੁੰਦ ਪੈਣੀ ਸ਼ੁਰੂ ਹੋ ਗਈ ਆ। ਧੁੰਦਾਂ ਨਹੀਂ ਪੈਣੀਆਂ ਚਾਹੀਦੀਆਂ ਸੀ ਤੇ ਕੋਹਰਾ ਪਵੇਗਾ, ਧੁੰਦਾਂ ਨਾ ਪੈਣ। ਹੁਣ ਜਿਹੜੀਆਂ ਪੈਂਦੀਆਂ, ਘੱਟਾ ਘੁੱਟਾ ਚੜ੍ਹਿਆ, ਉਹਦੇ ਕਰਕੇ ਧੁੰਦਾਂ ਪੈਂਦੀਆਂ ਹੋਣਗੀਆਂ, ਪਾਣੀ ਪੂਣੀ ਲੱਗਦਾ ਆ। ਖੱਤਿਆਂ ਨੂੰ ਰੌਣੀ ਕਰਦੇ ਆ। ਤੇ ਅੱਜ ਆਪਾਂ ਜਿਹੜਾ ਵੀ ਕੰਮ ਕਰਾਂਗੇ, ਤੁਹਾਡੇ ਨਾਲ ਵੀਡੀਓ ਕਰਾਂਗੇ ਜ਼ਰੂਰ ਸਾਂਝੀ। ਮਾੜਾ ਜਿਹਾ ਮੈਂ ਤੁਹਾਨੂੰ ਦਿਖਾ ਹੀ ਦਿੰਦਾ ਆ ਵੀ ਅੱਜ ਆਪਾਂ ਕਿਹੜਾ ਕੰਮ ਕਰਨਾ। ਜਦ ਤੁਸੀਂ ਸੱਜਰੀ ਸਵੇਰ ਦੇ ਕਰੋ ਦਰਸ਼ਨ। ਆ ਤੁਹਾਨੂੰ ਦੇਖ ਕੇ ਮਾੜਾ ਮੋਟਾ ਪਤਾ ਲੱਗ ਹੀ ਗਿਆ ਹੋਣਾ। ਅੱਜ ਆਪਾਂ ਝਾੜਾਂਗੇ ਬਾਸਮਤੀ। ਕਹਿੰਦੇ ਪੁਰਾਣੇ ਸਮਿਆਂ ਦੇ ਵਿੱਚ ਹੱਥੀਂ ਕੰਮ ਕਰਦੇ ਹੁੰਦੇ ਸੀ। ਕੰਮ ਆਪਾਂ ਛੋਟੇ ਹੁੰਦੇ ਕਰਦੇ ਰਹੇ ਆਂ ਇਹ, ਪਰ ਹੁਣ ਕੀਤਿਆਂ ਨੂੰ ਘੱਟੋ ਘੱਟ ਨਹੀਂ ਤਾਂ ਲਾ ਲਓ 15, 20 ਸਾਲ ਹੀ, 20 ਸਾਲ ਹੀ ਰੱਖੋ, 20 ਸਾਲ ਹੀ ਹੋ ਗਏ ਆਪਾਂ ਮੁੜ ਕੇ ਝੋਨਾ ਬਾਸਮਤੀ ਝਾੜਿਆ ਨਹੀਂ। ਮਾੜਾ ਮੋਟਾ ਕਨਾਲ ਖੰਡ ਤਾਂ ਮੈਂ ਥਾਂ ਅੱਗੇ ਝਾੜਦਾ ਰਹਿੰਦਾ ਹੁੰਦਾ ਵਿੱਚ ਵਿਚਾਲੇ, ਜੇ ਕਿਤੇ ਬੀਜੀ ਹੋਵੇ। ਐਤਕੀਂ ਖੱਤਾ ਬਾਸਮਤੀ ਦਾ ਬੀਜਿਆ ਸੀ ਤੇ ਅੱਜ ਆਪਾਂ ਝਾੜਾਂਗੇ, ਵੀਡੀਓ ਵੀ ਕਰਾਂਗੇ ਤੁਹਾਡੇ ਨਾਲ ਸਾਂਝੀ। ਤੇ ਆਹ ਸਾਰਾ ਆਲੇ ਦੁਆਲੇ ਝਾੜਨ ਵਾਲਾ ਪਿਆ ਆ, ਉਹ ਜਿਹੜਾ ਉੱਧਰ ਉਹ ਢੇਰੀਆਂ ਲੱਗੀਆਂ ਆ, ਇਹ ਵੀ ਸਾਰੀਆਂ ਝਾੜਨ ਵਾਲੀਆਂ ਪਈਆਂ ਆ। ਅੱਜ ਤਕਰੀਬਨ ਕੰਮ ਆਪਾਂ ਲਾਗੇ ਕਰਨਾ ਆ। ਪੁਰਾਣੇ ਸਮਿਆਂ ਦੇ ਵਿੱਚ ਇੱਦਾਂ ਝੋਨਾ ਝਾੜਦੇ ਹੁੰਦੇ ਸੀ, ਬਾਸਮਤੀ ਵੀ, ਝੋਨਾ ਵੀ। ਤੇ ਅੱਜ ਇਹ ਤੁਹਾਡੇ ਨਾਲ ਵੀਡੀਓ ਕਰਾਂਗੇ ਸਾਂਝੀ ਤੇ ਜੁੜੇ ਰਹੋ ਆਪਣੇ ਨਾਲ। ਜਿਹੜਾ ਵੀ ਕੰਮ ਕਰਾਂਗੇ ਦਿਖਾਵਾਂਗੇ ਆਪਾਂ ਤੁਹਾਨੂੰ। ਹਾਂ, ਗੱਲਬਾਤ ਓਕੇ ਰਿਪੋਰਟ ਬਣਾਵਾਂਗੇ। ਅੱਜ ਜਾਨ ਮਾਰਾਂਗੇ ਪੂਰੀ ਬਾਸਮਤੀ ਝਾੜਨ ਤੇ, ਜਿਹੜਾ ਛੇਤੀ ਕੰਮ ਤੁਰ ਪਵੇ। ਤੇ ਇੱਕ ਜਦੋਂ ਕੋਈ ਨਾ ਕੋਈ ਵਿੱਚ ਕੰਮ ਪੈਂਦਾ ਆ ਤਾਂ ਫੇਰ ਕੰਮ ਇਹ ਰੁਕ ਜਾਂਦਾ ਆ। ਇਹੀ ਆ, ਮੈਨੂੰ ਸਿਰਫ ਵੱਢਣ ਨੂੰ ਵੀ ਮੈਂ ਮਰਲਾ ਕੁ ਥਾਂ ਵੱਢਿਆ ਹੋਣਾ ਆ ਤੇ ਝਾੜਨ ਨੂੰ ਵੀ ਨਹੀਂ ਮੇਰਾ ਟਾਈਮ ਲੱਗਾ। ਅੱਜ ਵੀ ਟਾਈਮ ਹੈ ਤਾਂ ਹੈ ਨਹੀਂ ਸੀ, ਪਰ ਮੈਨੂੰ ਇਹਦੇ ਕਰਕੇ ਟਾਈਮ ਕੱਢਣਾ ਪਿਆ ਵੀ ਚੱਲ ਟਾਈਮ ਕੱਢ ਕੇ ਤਾਂ ਬਾਸਮਤੀ ਝਾੜ ਕੇ ਤਾਂ ਕੰਮ ਨਿਬੇੜ ਦਈਏ।
ਤੇ ਨੈੱਟ ਵੀ ਦੱਸਦਾ ਵੀ 4-5 ਤਰੀਕ ਦਾ ਮੀਂਹ ਦੱਸਿਆ ਆ, ਬਾਕੀ ਪਤਾ ਨਹੀਂ ਹੈਗਾ ਮੌਸਮ ਕਿਹੜੇ ਵੇਲੇ ਵਿਗੜ ਜਾਣਾ ਆ। ਤੇ ਛੋਟੇ ਛੋਟੇ ਕਿਆਰੀਆਂ ਦੀਆਂ ਮੈਂ ਗੱਲਾਂ ਕਰਦਾ ਸੀ, ਸਬਜ਼ੀਆਂ ਸੁਬਜ਼ੀਆਂ ਕਿਸੇ ਦੇ ਵਿੱਚ ਹੁਣ ਇੱਦਾਂ ਮਤਲਬ ਵੀ ਗੱਠਿਆਂ ਦਾ ਕਣ ਲਾਇਆ ਆ, ਆਹ ਛੋਟੀ ਕਿਆਰੀ ਬਣੀ ਆ, ਇਹ 'ਚ ਪਨੀਰੀ ਲਾਵਾਂਗੇ। ਅਲਸੀ, ਸਰ੍ਹੋਂ, ਹਾਲੋਂ, ਹਾਲੋਂ ਤਾਂ ਪੱਠਿਆਂ ਦੇ ਵਿੱਚ ਹੀ ਸੁੱਟ ਦਈ ਦੀ ਆ। ਇੱਧਰ ਆਪਣੀਆਂ ਸਬਜ਼ੀਆਂ ਸ਼ੁਰੂ ਹੋ ਜਾਂਦੀਆਂ, ਭਿੰਡੀਆਂ ਤੇ ਆਹ ਵਿੱਚ ਹੀ ਗੋਭੀ ਸਰ੍ਹੋਂ ਆ, ਇਹ ਪਹਿਲਾਂ ਬੀਜੀ ਸਾਗ ਲਈ। ਤੇ ਵਿੱਚ ਹੀ ਆ ਮੂਲੀਆਂ, ਆ ਗਾਜਰਾਂ, ਪਰੇ ਪਾਲਕ, ਮੇਥੀ ਤੇ ਆਹ ਹਲਦੀ ਵਿੱਚ ਹੈਗੀ, ਹਲਦੀ ਉੱਧਰ ਵੀ ਆ, ਉਹ ਵਿੱਚ ਹੀ ਪਾਥੀਆਂ ਤੇ ਆਹ ਲਸਣ, ਆਹ ਗੋਭੀ, ਆਹ ਕੜ੍ਹੀ ਪੱਤਾ।
ਚਾਚੂ, ਅਰੇ ਕੱਪੜੇ ਬਦਲ ਲਏ।
ਬਲੌਗ ਬਣਦਾ ਪਿਆ ਸੱਜਣਾ, ਕੰਮ ਸਾਰੇ ਹੀ ਜ਼ਰੂਰੀ ਆ। ਝੋਨਾ ਝਾੜ ਲਈਏ ਬਾਸਮਤੀ। ਇਹ ਮਿੱਤਰੋ ਬਾਸਮਤੀ ਝਾੜਨ ਦਾ ਕੰਮ ਆਪਾਂ ਕੀਤਾ ਬਹੁਤ ਚਿਰਾਂ ਬਾਅਦ ਆ। ਤੇ ਇਹ ਹੁਣ ਇਦਾਂ ਵੀ ਪੂਲੇ ਬੰਨ੍ਹ ਕੇ ਵੀ ਝਾੜੇ ਆ, ਤਾਂ ਇਦਾਂ ਰੁੱਗ ਨਾਲ ਵੀ, ਰੁੱਗ ਨਾਲ ਥੋੜ੍ਹਾ ਜਿਹਾ ਛੇਤੀ ਕੰਮ ਨਿਬੜਦਾ ਆ। ਤੇ ਪੂਲਾ ਬੰਨ੍ਹ ਕੇ ਥੋੜ੍ਹਾ ਜਿਹਾ ਟਾਈਮ ਲੱਗਦਾ। ਡੈਡੀ ਨੇ ਉੱਦਾਂ ਪੂਲੇ ਪਹਿਲਾਂ ਬੰਨ੍ਹੇ ਵੀ ਸੀ ਤੇ ਉਹ ਸਾਰੇ ਉੱਧਰ ਪੂਲੇ ਹੀ ਆ। ਤੇ ਬਾਕੀ ਆਪਾਂ ਹੁਣ ਸਵੇਰ ਦੇ ਹੱਥਾਂ ਨਾਲ ਲੱਗੇ ਆ, ਵਿੱਚ ਆਪਣੇ ਆ ਗਏ ਸੀ ਪ੍ਰਾਹੁਣੇ, ਪ੍ਰਾਹੁਣੇ ਹਲੇ ਘਰੇ ਹੀ ਆ। ਤੇ ਫਿਰ ਮੈਂ ਕੱਪੜੇ ਬਦਲ ਕੇ ਬਾਸਮਤੀ ਝਾੜਨ ਆ ਗਿਆ। ਮੈਂ ਕਿਹਾ ਨਿਬੇੜੀਏ ਕੰਮ, ਕੱਲ੍ਹ ਨੂੰ ਵੀ ਕੰਮ ਤੇ ਜਾਣਾ ਆ, ਮੁੜ ਕੇ ਫਿਰ ਇਹ ਕੰਮ ਰਹਿ ਜਾਣਾ ਆ। ਤੇ ਵੱਡੇ ਭਾਈ ਨੂੰ ਫਿਰ ਔਖਾ ਹੋ ਜਾਂਦਾ ਇਕੱਲੇ ਨੂੰ ਕੰਮ ਕਰਨਾ। ਤੇ ਤੁਹਾਨੂੰ ਥੋੜ੍ਹਾ ਜਿਹਾ ਮੈਂ ਦਿਖਾਉਣਾ ਆ। ਆਹ ਸਵੇਰ ਦੇ ਆਪਾਂ ਲੱਗੇ, ਸਵੇਰੇ ਮੈਂ ਲੱਗ ਗਿਆ ਸੀ 7:30, 7:15 ਕੁ ਵਜੇ ਚਾਹ ਪੀ ਕੇ। ਤੇ ਆਹ ਆਪਾਂ ਢਿੱਗ ਸਾਰੀ ਆਪਾਂ ਝਾੜੀ ਆ ਇਹ। ਤੇ ਆਹ ਵਾਲੀ ਇੱਥੇ ਤਾਈਂ ਇਹ ਜਾਣੀ ਸਵੇਰੇ ਝੁੱਟੀ ਲੱਗੀ ਆ 10 ਵਜੇ ਤੱਕ। ਆਹ ਕੁਛ ਆਹ ਜਿਹੜੇ ਪੂਲੇ ਪਏ ਆ, ਇਹ ਆਪਾਂ ਹੀ ਝਾੜੇ ਆ। ਤੇ ਨਾਲ ਫੇਰ ਭਾਬੀ, ਭਾਜੀ, ਡੈਡੀ ਹੁਣੀ ਆ ਵੀ ਇਹਨਾਂ ਨੇ ਸਵੇਰੇ ਹੀ ਝਾੜਿਆ ਜਿਹੜੇ ਲੱਗੇ ਆ, ਇਹ ਵੀ ਨਾਲ ਆ ਗਿਆ ਸੀ। ਯਾਨੀ ਕਹਿਣ ਦਾ ਮਤਲਬ ਆਪਣੀ ਆਹ ਝੁੱਟੀ ਲੱਗੀ ਆ, ਉਦੂੰ ਬਾਅਦ ਫਿਰ ਝਾੜਦੇ ਰਹੇ ਆ। ਨਾਲ ਇੱਧਰ ਵੀ ਲਾਈ ਆ, ਇੱਧਰ ਪਰਾਲੀ ਜਾਣੀ ਥੋੜ੍ਹੀ ਜਿਹੀ ਵਧੀਆ ਆ, ਜਾਣੀ ਇਹਦੇ ਵਿੱਚ ਬੀ ਵਧੀਆ ਸੀ, ਫਲ ਜਿਹੜਾ ਆ। ਤੇ ਆਪਣੇ ਆਹ ਨਿਆਣੇ ਵੀ ਲੱਗੇ ਜਾਂਦੇ, ਇਹ ਵੀ ਵਿਚਾਰੇ ਕੰਮ ਬਹੁਤ ਕਰਦੇ ਆ। ਤੇ ਹੁਣ ਆਹ ਆਪਾਂ ਢੈਕ ਚਾੜ੍ਹਨੀ ਸਾਰੀ, ਤਾਂ ਫਿਰ ਆਪਾਂ ਮਿਲਦੇ ਆ, ਤੁਹਾਨੂੰ ਦਿਖਾਉਂਦੇ ਆ ਸਾਰੀ ਕਿੱਦਾਂ ਬਾਸਮਤੀ ਝਾੜੀ ਦੀ ਆ। ਘੱਟੋ ਘੱਟ 20 ਸਾਲਾਂ ਬਾਅਦ ਝਾੜਨ ਲੱਗੇ ਬਾਸ। ਇਹ ਸ਼ਾਬਾਸ਼ ਜਵਾਨ ਦੇ, ਓ ਬੱਲੇ। ਹਾਂ, ਆਹ ਤੇ ਹੁਣ ਇੱਧਰ ਵੀ ਆ ਗਿਆ, ਸਾਰੇ ਹੁਣ ਲੱਗਦੇ ਆ। ਇੱਥੇ ਡਾਹ ਦੇ, ਇੱਥੇ।
ਜਾਣਾ ਤਾਂ ਮਿੱਟੀ 'ਚ ਆ।
ਹਾਂ, ਚੱਲ। ਇਹ 6:30, 6:45 ਦਾ ਟਾਈਮ ਹੋ ਗਿਆ ਹੈ, ਸ਼ਾਮ ਹਨੇਰਾ ਹੋ ਗਿਆ ਹੈ ਰਾਤ ਦਾ, ਜਾਣੀ ਸ਼ਾਮ ਦਾ ਟਾਈਮ ਹੈ 6:30, 7 ਦਾ, ਤੇ ਹਨੇਰਾ ਕਾਫੀ ਹੋ ਗਿਆ ਤੇ ਚੰਦ ਵੀ ਪੂਰਾ ਠਾਠਾਂ ਮਾਰਦਾ ਆ। ਪਰਸੋਂ ਨੂੰ ਪੁੰਨਿਆ ਆ, ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ। ਉਹ ਸਾਹਮਣੇ ਗੁਰਦੁਆਰਾ ਆ, ਵਿੱਚ ਸਫੈਦੇ ਆ ਜਾਂਦੇ ਆ, ਆਹ ਵਾਲਾ। ਤੇ ਗੁਰਦੁਆਰੇ ਸਾਹਿਬ ਪਾਠ ਰੱਖਿਆ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦਾ। ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਤੇ ਮੈਂ ਹੁਣ ਪਾਣੀ ਪੀਣ ਗਿਆ ਸੀ ਤੇ ਅੱਜ ਲੱਗੇ ਰਹੇ ਝਾੜਨ, ਲੱਗੇ ਰਹੇ ਝਾੜਨ ਝੋਨਾ। ਤੇ ਵਿੱਚ ਪ੍ਰਾਹੁਣੇ ਵੀ ਆ ਗਏ ਸੀ ਤੇ ਪ੍ਰਾਹੁਣੇ ਹਲੇ ਘਰੇ ਹੀ ਆ। ਤੇ ਹੁਣ ਝਾੜ ਕੇ ਤਾਂ ਦਾਣੇ ਦੂਣੇ ਕੀਤੇ ਆ ਸਾਫ਼। ਤੇ ਅੱਜ ਕਾਫੀ ਝੁੱਟੀ ਮਾਰਤੀ ਆ ਖਿੱਚ ਕੇ। ਸ਼ਾਮ ਨੂੰ ਫਿਰ ਮੈਂ ਫੇਰ 3 ਵਜੇ ਲੱਗ ਗਿਆ ਸੀ। ਤੇ ਹੁਣ ਆ ਮੈਂ ਉਧਰੋਂ ਝਾੜਨ ਵਾਲੀ ਬਾਸਮਤੀ ਚੱਕ ਚੱਕ ਕੇ ਲਿਆਉਣਾ ਆ। ਮੈਂ ਕਿਹਾ ਹੁਣ ਇਕੱਠੀ ਕਰ ਲਈਏ, ਫੇਰ ਆਪਾਂ ਝਾੜਦੇ ਆਂ। ਪਹਿਲਾਂ ਹੁਣ ਇਕੱਠੀ ਕਰ ਲਈਏ। ਆਹ ਹੁਣ ਢੇਕ ਮੈਂ ਲਾਈ ਆ ਤੇ ਹੁਣ ਮੈਂ ਪਾਣੀ ਪੀਣ ਗਿਆ ਸੀ ਤੇ ਪਾਣੀ ਪੀ ਕੇ ਮੈਂ ਵਾਪਸ ਆ ਗਿਆ ਆ। ਤੇ ਆ ਪੂਲੇ ਵਿੱਚ ਆਲੇ ਦੁਆਲੇ ਪਿੜ ਦੇ ਚੰਗੀ ਰੌਣਕ ਲੱਗੀ ਆ ਪਰਾਲੀ ਦੀ। ਹਾਂਜੀ, ਆਹ ਦੇਖੋ ਇੱਧਰ ਆਸੇ ਪਾਸੇ ਪਰਾਲੀ ਪਰਾਲੀ ਆ ਤੇ ਇੱਧਰ ਵੀ ਇਦਾਂ ਹੀ ਆ, ਉਹ ਢੇਕ ਲੱਗੀ ਆ। ਤੇ ਰਾਤ ਨੂੰ ਵੀਡੀਓ ਘੱਟ ਕਲੀਅਰ ਆਉਣ ਡਈ ਆ, ਕੀ ਗੱਲ ਹੋ ਗਈ ਆ?
ਸਾਫ਼ ਨਹੀਂ ਹੋਣ ਡਈ। ਤੇ ਹੁਣ ਆ ਮੈਂ ਇੱਧਰੋਂ ਚੱਕ ਚੱਕ ਕੇ ਲਿਆਉਣ ਡਿਆ ਆ ਤੇ ਤੁਹਾਨੂੰ ਦਿਖਾਉਣਾ ਆ। ਅੱਜ ਦਾ ਜਿਹੜਾ ਵਲੌਗ ਆਪਣਾ ਇਹ ਬਾਸਮਤੀ ਝਾੜਨ ਵਾਲਾ ਸੀ ਕੰਮ। ਹੁਣ ਮੈਂ ਆ ਇੱਧਰੋਂ ਚੱਕਦਾ ਪਿਆ ਆ ਤੇ ਇਹ ਕਨਾਲ ਥਾਂ ਦੀ ਹੁਣ ਇਕੱਠੀ ਕਰਾਂਗੇ। ਇਹ ਤਾਂ ਹਜੇ ਘੱਟੋ ਘੱਟ 3 ਕਨਾਲੀ ਥਾਂ ਪਿਆ ਆ ਚੱਕਣ ਵਾਲਾ। ਹੁਣ ਜਿੰਨੀ ਚੱਕ ਹੁੰਦੀ ਚੱਕ ਕੇ ਤਾਂ ਫੇਰ ਝਾੜਾਂਗੇ। 10 ਵਜੇ ਤਾਈਂ ਲਾਵਾਂਗੇ ਝੁੱਟੀ। ਆਹ ਹੁਣ ਢੇਰੀਆਂ ਚੱਕਣੀਆਂ ਸਾਰੀਆਂ, ਉੱਥੇ ਲਾਉਣੇ ਆ ਟੈਗ, ਪੂਰੀ ਪੈੜ ਬਣਾਉਣੀ ਪੂਰਾ ਦੁਬਾਰਾ ਦਵਲ ਕੇ ਐਨ। ਤੇ ਅੱਜ ਦਾ ਆਪਣਾ ਬਲੌਗ ਇਹੀ ਸੀ ਬਾਸਮਤੀ ਝਾੜਨ ਦਾ। ਤੇ ਇਹ ਆਪਾਂ ਹੁਣ ਬਾਸਮਤੀ ਦਾ ਕੰਮ ਆਪਣਾ ਛੇਤੀ ਨਿਬੜ ਜਵੇ ਤਾਂ ਫੇਰ ਰੌਣੀ ਕਰਕੇ ਆਪਾਂ ਕਣਕ ਬੀਜਾਂਗੇ ਲੇਟ। ਜਿੰਨੀ ਲੇਟ ਕਣਕ ਬੀਜੀ ਹੋਵੇ, ਦਸੰਬਰ ਦੇ ਪਹਿਲੇ ਹਫ਼ਤੇ ਵੀ ਬੀਜ ਹੋ ਜਵੇ, ਤਾਂ ਓਨੀ ਕਣਕ ਵਧੀਆ ਹੁੰਦੀ ਆ, ਉਹਨੂੰ ਝਾੜ ਵਧੀਆ ਪੈਂਦਾ ਆ। ਜਿਹੜੀ ਪਹਿਲਾਂ ਬੀਜੀ ਆ, ਹੁਣ ਕਈਆਂ ਨੇ ਆਪਣੇ ਆਹ ਅਕਤੂਬਰ ਦੇ ਵਿੱਚ ਹੀ ਬੀਜ ਦਿੱਤੀ ਆ, ਉਹ ਕਣਕ ਵਧ ਜ਼ਿਆਦਾ ਜਾਂਦੀ ਹੁੰਦੀ ਆ, ਵਧ ਕੇ ਮੁੜ ਕੇ ਫਿਰ ਡਿੱਗਦੀ ਡਿੱਗਦੀ ਆ ਉਹ, ਤੇ ਉਹ ਫਿਰ ਮੌਸਮ ਉੱਦਾਂ ਦੇ ਆ ਜਾਂਦੇ, ਉਹਦੇ ਵਿੱਚ ਖਰਾਬ ਵੀ ਹੁੰਦੀ ਆ। ਇਹ ਕਣਕ ਹੁੰਦੀ ਛੋਟੀ ਤਾਂ ਇਹ ਝੱਲ ਜਾਂਦੀ ਸਾਰਾ ਕੁਛ। ਤੇ ਅੱਜ ਦਾ ਵਲੌਗ ਆਪਣਾ ਇੰਨਾ ਹੀ ਸੀ ਤੇ ਕਰਦੇ ਆਂ ਵੀਡੀਓ ਦੀ ਸਮਾਪਤੀ ਤੇ ਮਿਲਦੇ ਆਂ ਨੈਕਸਟ ਵਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।